ਜਿਹੜੇ ਕਹਿੰਦੇ ਸੀ ਨਾ ਅਸੀਂ ਸਿਰ ਕੱਢ ਜਰਨੈਲ ਆ, ਮੂਹਰੇ ਲਾ ਕੇ ਤੁਰਾਂਗੇ ਫੌਜ ਦੇ, ਕਹਿੰਦੇ ਜਿਹੜਾ ਵੀ ਆਇਆ ਨਾ ਬਸ ਦੰਗ ਹੀ ਹੋ ਗਿਆ। ਕਹਿੰਦੇ ਓਏ ਇਹੋ ਜੀ ਕਾਟ, ਇਹੋ ਜੀ ਤਲਵਾਰ ਅਸੀਂ ਨਹੀਂ ਚੱਲਦੀ ਵੇਖੀ ਕਿਸੇ ਦੀ। ਤੇ ਚੱਲੇ ਵੀ ਕਿਉਂ ਨਾ, ਮਰਦ ਅਗੰਮੜੇ ਦੇ ਚੇਲੇ ਨੇ, ਕਲਗੀਧਰ ਦੇ ਸ਼ੇਰ ਦਲਾਵਰ ਪੁੱਤਰ ਨੇ, ਉਹਨੇ ਆਪ ਪਾਲੇ ਹੋਏ ਆ। ਤੇ ਚੱਲੇ ਵੀ ਕਿਉਂ ਨਾ, ਮਰਦ ਅਗੰਮੜੇ ਦੇ ਚੇਲੇ ਨੇ, ਕਲਗੀਧਰ ਦੇ ਸ਼ੇਰ ਦਲਾਵਰ ਪੁੱਤਰ ਨੇ, ਉਹਨੇ ਆਪ ਪਾਲੇ ਹੋਏ ਆ। ਸ਼ਿਕਾਰ ਖੇਡ ਖੇਡ ਕੇ ਛਕਾਇਆ ਸੱਚੇ ਸਾਹਿਬ ਨੇ, ਤੇ ਉਹਨਾਂ ਸ਼ੇਰਾਂ ਨੇ ਅੱਜ ਨਾ ਹਲਾਲ ਕਰਤਾ ਜਿਹੜਾ ਖਾਧਾ। ਕਹਿੰਦੇ ਬੜੇ ਤੋਂ ਬੜਾ ਕੋਈ ਰੁਸਤਮ ਵੀ ਸਾਹਮਣੇ ਆਇਆ ਤੇ ਪਿੱਠ ਦਿਖਾ ਕੇ ਹੀ ਭੱਜਿਆ, ਅੜਿਆ ਨਹੀਂ ਕੋਈ ਖਾਲਸੇ ਦੇ ਸਾਹਮਣੇ।